ਸਪੈਸ਼ਲ ਤੌਰ ਤੇ ਬਾਘੇ ਪੁਰਾਣੇ ਦੇ ਵਿੱਚ ਇਹ ਜਿਹੜੀਆਂ ਬੈਟਰੀ ਵਾਲੀਆਂ ਸਕੂਟਰੀਆਂ, ਮੋਟਰਸਾਈਕਲ ਤੇ ਗੱਡੀਆਂ ਬੱਚਿਆਂ ਵਾਲੀਆਂ, ਉਹਨਾਂ ਦਾ ਕੰਮ ਸਪੈਸ਼ਲ ਤੌਰ ਤੇ ਸ਼ੁਰੂ ਕੀਤਾ ਗਿਆ। ਦਿਵਾਲੀ ਦੇ ਤਿਉਹਾਰ ਤੇ ਖਾਸ ਖੁਸ਼ਖਬਰੀ ਲੈ ਕੇ ਆਏ ਆ। ਇਸ ਵਕਤ ਹੈਪੀ ਸਾਈਕਲ ਸਟੋਰ ਤੇ ਖੜੇ ਆ, ਜਿਹੜਾ ਕਿ ਬਾਘਾ ਪੁਰਾਣਾ ਦਾ ਸਭ ਤੋਂ ਪੁਰਾਣਾ ਸਾਈਕਲ ਸਟੋਰ ਆ, ਜਿੱਥੇ ਤੁਹਾਨੂੰ ਜਿਹੜੀਆਂ ਚੀਜ਼ਾਂ ਲੁਧਿਆਣੇ ਵਿੱਚ ਮਿਲਦੀਆਂ, ਵੱਡੇ ਸ਼ਹਿਰਾਂ ਦੇ ਵਿੱਚ ਮਿਲਦੀਆਂ, ਜਾਂ ਯਾਨੀ ਕਿ ਜਿੱਥੇ ਜੇ ਤੁਹਾਨੂੰ ਮੋਗੇ ਵੀ ਜਾਣਾ ਪੈਂਦਾ, ਉਹ ਚੀਜ਼ਾਂ ਵੀ ਹੁਣ ਤੁਹਾਨੂੰ ਬਾਘਾ ਪੁਰਾਣਾ ਤੋਂ ਮਿਲਣਗੀਆਂ। ਤੁਹਾਨੂੰ ਉਸ ਤੋਂ ਪਹਿਲਾਂ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਇਹ ਜਿਹੜੀ ਸ਼ਾਪ ਆ, ਜਿਨ੍ਹਾਂ ਨੂੰ ਤੁਸੀਂ ਬਖੂਬੀ ਜਾਣਦੇ ਹੋ, ਮਨੀ ਸਿੰਗਲਾ ਪੱਤਰਕਾਰ ਨੇ ਬਾਘਾ ਪੁਰਾਣਾ ਦੇ, ਉਹਨਾਂ ਦੀ ਇਹ ਸ਼ਾਪ ਆ ਸਾਡੇ ਛੋਟੇ ਵੀਰ ਦੀ। ਤੇ ਉਹਨਾਂ ਵੱਲੋਂ ਇੱਕ ਸਾਈਕਲ ਸਟੋਰ ਦੇ ਨਾਲ ਨਾਲ ਨਵਾਂ ਕੰਮ ਵੀ ਸ਼ੁਰੂ ਕੀਤਾ ਗਿਆ। ਨਵਾਂ ਕੰਮ ਕੀ ਸ਼ੁਰੂ ਕੀਤਾ ਗਿਆ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੱਚਿਆਂ ਦੇ ਲਈ ਜਿਹੜੇ ਇਲੈਕਟ੍ਰੋਨਿਕ ਬਾਈਕ ਨੇ, ਛੋਟੇ ਕਾਰਾਂ ਨੇ, ਉਹ ਵੀ ਇਹਨਾਂ ਕੋਲ ਇੱਥੇ ਆ ਗਈਆਂ ਨੇ। ਸਪੈਸ਼ਲ ਇਹਨਾਂ ਤੇ ਆਫਰ ਨੇ। ਜੇਕਰ ਗੱਲ ਕਰੀਏ ਕਿ ਜੇ ਆਪਾਂ ਵੱਡੇ ਸ਼ਹਿਰਾਂ ਦੇ ਵਿੱਚੋਂ ਇਹ ਚੀਜ਼ਾਂ ਲੈਣ ਜਾਵਾਂਗੇ, ਤਾਂ ਵੱਡੇ ਸ਼ਹਿਰਾਂ ਦੇ ਵਿੱਚੋਂ ਪਹਿਲੀ ਗੱਲ ਤਾਂ ਆਪਾਂ ਇੱਥੋਂ 20, 30, 50, 100 ਕਿਲੋਮੀਟਰ ਲਈ ਜਿਹੜਾ ਤੇਲ ਫੂਕ ਕੇ ਜਾਵਾਂਗੇ। ਉਸ ਤੋਂ ਬਾਅਦ ਜਿਹੜਾ ਰੇਟ ਦਾ ਵੀ ਇਹ ਚੋਂ ਡਿਫਰੈਂਸ ਨਿਕਲੂਗਾ। ਇੱਥੇ ਤੁਹਾਨੂੰ ਬਾਹਲਾ ਨਹੀਂ, 2000 ਰੁਪਏ ਦੇ ਆਸ-ਪਾਸ ਦਾ ਜਿਹੜਾ ਫਾਇਦਾ ਹੋਣ ਵਾਲਾ ਵਾ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਇੱਕ ਵਾਰੀ ਹੁਣ ਤੁਹਾਨੂੰ ਦੁਬਾਰਾ ਸ਼ੁਰੂ ਤੋਂ ਦਿਖਾਉਣੇ। ਆਹ ਦੇਖੋ, ਜਿਹੜੀ ਇਹ ਕਾਰ ਆ ਬੱਚਿਆਂ ਦੇ ਲਈ, ਜਿਸ ਦੇ ਵਿੱਚ ਬੱਚੇ ਬੈਠ ਕੇ ਜਿਹੜਾ ਰਾਈਡ ਕਰ ਸਕਦੇ ਨੇ, ਝੂਟੇ ਲੈ ਸਕਦੇ ਨੇ। ਉਸ ਤੋਂ ਬਾਅਦ ਉੱਪਰ ਇੱਕ ਬਾਈਕ ਦੇਖੋ ਤੁਸੀਂ, ਇਲੈਕਟ੍ਰੋਨਿਕ ਬਾਈਕ ਆ, ਜਿਹੜੀ ਕਿ ਬੱਚਿਆਂ ਨੂੰ ਬਹੁਤ ਪਸੰਦ ਆਵੇਗੀ ਤੇ ਬੱਚੇ ਤੇ ਬਹੁਤ ਆਨੰਦ ਮਾਣਨਗੇ। ਉਸ ਤੋਂ ਬਾਅਦ ਜੇ ਗੱਲ ਕਰੀਏ ਛੋਟੇ ਸਕੂਟਰਾਂ ਦੀ, ਤਾਂ ਇਹ ਸਕੂਟਰ ਜਿਹੜੇ ਛੋਟੇ ਨੇ, ਉਹ ਵੀ ਇਹਨਾਂ ਕੋਲ ਜਿਹੜੇ ਉਪਲਬਧ ਨੇ। ਤਾਂ ਉਸ ਤੋਂ ਬਾਅਦ ਜਿਹੜਾ ਵਿਸਪਾ ਸਕੂਟਰ ਉਸ ਤੋਂ ਅੱਗੇ ਆ ਜਾਂਦਾ। ਇਹ ਇਸ ਚੀਜ਼ਾਂ ਜਿਹੜੀਆਂ ਤੁਹਾਨੂੰ ਇਹ ਮੇਨ ਮੇਨ ਚੀਜ਼ਾਂ ਦਿਖਾ ਰਹੇ ਆ, ਕਿਉਂਕਿ ਜਿਹੜਾ ਸਟਾਕ ਇਹਨਾਂ ਕੋਲ ਬਹੁਤ ਜ਼ਿਆਦਾ ਆ, ਉਹਦੀਆਂ ਵੀ ਤੁਹਾਨੂੰ ਜ਼ਰੂਰ ਵੀਡੀਓ ਦਿਖਾਵਾਂਗੇ। ਬਹੁਤ ਜ਼ਿਆਦਾ ਸਟਾਕ ਆ, ਹਰੇਕ ਚੀਜ਼ ਤੁਹਾਨੂੰ ਉਪਲਬਧ ਮਿਲੂਗੀ। ਉਸ ਤੋਂ ਵੱਡੀ ਗੱਲ, ਜਿਹੜੀ ਇਸ ਚੀਜ਼ਾਂ ਦੀ ਰਿਪੇਅਰ ਵਗੈਰਾ, ਉਹ ਵੀ ਇੱਥੇ ਹੀ ਕਰਾਈ ਜਾਵੇਗੀ। ਜਿਵੇਂ ਕਈ ਵਾਰੀ ਆਪਾਂ ਕੋਈ ਚੀਜ਼ ਖਰੀਦ ਲੈਂਦੇ ਹਾਂ, ਉਸ ਦੀ ਰਿਪੇਅਰ ਵਗੈਰਾ ਜਿਹੜੀ ਨਹੀਂ ਮਿਲਦੀ, ਪਰ ਰਿਪੇਅਰ ਵੀ ਇੱਥੇ ਹੀ ਮਿਲੂਗੀ। ਉਸ ਤੋਂ ਗੱਲਬਾਤ ਕਰੀਏ ਸਾਈਕਲਾਂ ਦੀ, ਤਾਂ ਸਾਈਕਲ ਇੱਥੇ ਤੁਹਾਨੂੰ ਹਰੇਕ ਵੈਰਾਈਟੀ ਦਾ ਸਾਈਕਲ ਮਿਲੂਗਾ। ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸਾਈਕਲ, ਰੇਂਜਰ ਸਾਈਕਲ, ਸਾਈਕਲੀਆਂ ਬੱਚਿਆਂ ਵਾਸਤੇ ਹਰੇਕ ਚੀਜ਼ ਇੱਥੇ ਮਿਲੂਗੀ। ਉਸ ਦੀ ਰਿਪੇਅਰ ਦਾ ਖਾਸ ਪ੍ਰਬੰਧ ਆ। ਤੁਹਾਨੂੰ ਇੱਕ ਵਾਰੀ ਇੱਧਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਹਰੇਕ ਚੀਜ਼ ਦੀ ਜਿਹੜੀ ਰਿਪੇਅਰ ਹੁੰਦੀ ਆ। ਕਾਰੀਗਰ ਬੈਠੇ ਨੇ ਜਿਹੜੇ ਆਪਦੀ ਰਿਪੇਅਰ ਵਗੈਰਾ ਕਰ ਰਹੇ ਨੇ। ਨਵੇਂ ਸਾਈਕਲ, ਸਾਈਕਲੀਆਂ ਵੀ ਜੜੇ ਜਾ ਰਹੇ ਨੇ। ਤੇ ਜਿਹੜਾ ਦਿਵਾਲੀ ਨੂੰ ਲੈ ਕੇ ਵੱਡਾ ਆਫਰ ਵੀ ਇਹਨਾਂ ਵੱਲੋਂ ਲਾਇਆ ਗਿਆ, ਉਹ ਗੱਲਬਾਤ ਕਰਾਂਗੇ। ਤਸਵੀਰਾਂ ਜ਼ਰੂਰ ਦੇਖ ਲਓ। ਵੱਡੀ ਗੱਲ ਕਰੀਏ ਤਾਂ ਇਹ ਬੈਟਰੀਆਂ ਵਾਲੀਆਂ ਸਕੂਟਰੀਆਂ ਦੀ ਗੱਲ ਜ਼ਿਆਦਾ ਕਰ ਰਹੇ ਹਾਂ, ਕਿਉਂਕਿ ਇਹਨਾਂ ਵੱਲੋਂ ਜਿਹੜਾ ਨਵਾਂ ਹੀ ਕੰਮ ਇੱਥੇ ਸ਼ੁਰੂ ਕੀਤਾ ਗਿਆ ਵਾ। ਸਪੈਸ਼ਲ ਤੌਰ ਤੇ ਬਾਘੇ ਪੁਰਾਣੇ ਦੇ ਵਿੱਚ ਇਹ ਜਿਹੜੀਆਂ ਬੈਟਰੀ ਵਾਲੀਆਂ ਸਕੂਟਰੀਆਂ, ਮੋਟਰਸਾਈਕਲ ਤੇ ਗੱਡੀਆਂ ਬੱਚਿਆਂ ਵਾਲੀਆਂ, ਉਹਨਾਂ ਦਾ ਕੰਮ ਸਪੈਸ਼ਲ ਤੌਰ ਤੇ ਸ਼ੁਰੂ ਕੀਤਾ ਗਿਆ। ਬਾਘਾ ਪੁਰਾਣਾ ਦੇ ਵਿੱਚ ਬਹੁਤ ਹੀ ਘੱਟ ਦੁਕਾਨਦਾਰਾਂ ਕੋਲ ਇਹ ਸਮਾਨ ਆ, ਤੇ ਜਿਹੜਾ ਸਮਾਨ ਜ਼ਰੂਰ ਆ, ਪਰ ਉਸ ਤੋਂ ਬਾਅਦ ਰਿਪੇਅਰ ਦੀ ਬਹੁਤ ਦਿੱਕਤ ਆਉਂਦੀ, ਪਰ ਰਿਪੇਅਰ ਵੀ ਇੱਥੇ ਹੀ ਕਰਵਾਈ ਜਾਵੇਗੀ। ਤੇ ਜਿਹੜਾ ਇਸ ਦੀ ਗਾਰੰਟੀ, ਵਾਰੰਟੀ, ਰੇਟ, ਉਹ ਵੀ ਤੁਹਾਨੂੰ ਚਲਦੀ ਚਲਦੀ ਵੀਡੀਓ ਦੇ ਵਿੱਚ ਪੂਰਾ ਦੱਸਾਂਗੇ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਉੱਪਰ, ਜਿੱਥੇ ਵੱਡਾ ਸਟਾਕ ਲੱਗਾ ਹੋਇਆ ਹੈ।
ਥੱਲੇ ਤੋਂ ਬਾਅਦ ਉੱਪਰ ਜਿਹੜੀ ਵੱਡੀ ਸ਼ਾਪ ਨੇ, ਜਿੱਥੇ ਸ਼ੋਰੂਮ ਬਣਿਆ, ਉਸ ਦੀਆਂ ਤਸਵੀਰਾਂ ਲੈ ਕੇ ਆਏ। ਦੇਖੋ ਤੁਸੀਂ, ਬੱਚਿਆਂ ਦੇ ਲਈ ਖਾਸ ਤੌਰ ਤੇ ਜਿਹੜੀਆਂ ਸਾਈਕਲੀਆਂ, ਪੂਰੀਆਂ ਵਧੀਆ ਸਾਈਕਲੀਆਂ ਉੱਪਰ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ। ਹਰੇਕ ਕਲਰ ਦੇ ਵਿੱਚ ਮਿਲ ਜੂਗੀ ਤੁਹਾਨੂੰ, ਹਰੇਕ ਵੈਰਾਈਟੀ ਦੇ ਵਿੱਚ ਮਿਲੂਗੀ, ਜਿਹੜੀ ਸ਼ੇਪ ਦੀ ਮਰਜ਼ੀ ਲੈ ਲਓ। ਉਸ ਤੋਂ ਬਾਅਦ ਜਿਹੜੇ ਬੱਚੇ ਜ਼ਿਆਦਾ ਹੀ ਛੋਟੇ ਨੇ, ਉਹਨਾਂ ਲਈ ਜਿਹੜੀ ਆ ਸਾਈਕਲੀਆਂ ਇੱਕ ਹੋਰ ਨੇ, ਜਿਨ੍ਹਾਂ ਦੇ ਵਿੱਚ ਬੱਚਾ ਪੂਰਾ ਸੇਫ ਤਰੀਕੇ ਨਾਲ ਬੈਠ ਸਕਦਾ। ਉਸ ਤੋਂ ਬਾਅਦ ਜਿਹੜੇ ਵੱਡੇ ਬੱਚੇ ਨੇ, ਉਹਨਾਂ ਲਈ ਸਾਈਕਲੀਆਂ। ਸਾਈਕਲੀਆਂ ਦੇਖ ਲਓ ਤੁਸੀਂ, ਆਹ ਸਾਈਕਲੀਆਂ ਖੜੀਆਂ ਨੇ ਜਿਹੜੀਆਂ ਉਹ ਛੋਟੇ ਬੱਚਿਆਂ ਦੇ ਲਈ ਨੇ। ਬਹੁਤ ਹੀ ਸੋਹਣੇ ਸੋਹਣੇ ਜਿਹੜੇ ਇਹ ਵਧੀਆ ਤਰੀਕੇ ਦੇ ਜਿਹੜੇ ਇਹ ਸਾਈਕਲੀਆਂ ਨੇ ਤੇ ਬਹੁਤ ਵਧੀਆ ਵਧੀਆ ਇਹਨਾਂ ਤੇ ਜਿਹੜੇ ਆਫਰ ਵੀ ਲੱਗੇ ਨੇ, ਡਿਸਕਾਊਂਟ ਵਗੈਰਾ ਬਹੁਤ ਵਧੀਆ ਨੇ। ਦੂਜੇ ਪਾਸੇ ਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਕਿ ਪਰਲੇ ਪਾਸੇ ਦੇਖ ਲਓ ਵੀ ਪੂਰਾ ਵੱਡਾ ਸ਼ੋਰੂਮ ਬਣਿਆ, ਹਰੇਕ ਵੈਰਾਈਟੀ ਇੱਥੇ ਜਿਹੜੀ ਮਿਲਦੀ ਆ, ਲਾ ਬੱਚਿਆਂ ਤੋਂ ਲੈ ਕੇ ਵੱਡੇ ਨੌਜਵਾਨਾਂ ਤੱਕ ਵੀ, ਜਿਹੜੇ ਨੌਜਵਾਨਾਂ ਨੂੰ ਕਸਰਤ ਦਾ ਸ਼ੌਂਕ ਆ, ਜਿਹੜੇ ਕਸਰਤ ਵਗੈਰਾ ਕਰਨੀ ਚਾਹੁੰਦੇ ਆ, ਜਿਹੜੇ ਸ਼ੌਂਕ ਲਈ ਸਾਈਕਲ ਚਲਾਉਣਾ ਚਾਹੁੰਦੇ, ਉਹਨਾਂ ਲਈ ਵੀ ਖਾਸ ਜਿਹੜੇ ਸਾਈਕਲ ਹੈਗੇ ਆ। ਇੱਕ ਵਾਰੀ ਬੱਚਿਆਂ ਵਾਲੇ ਸਾਈਕਲ ਦੇਖੋ, ਉਸ ਤੋਂ ਬਾਅਦ ਉਹਨਾਂ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਕਿ ਬੱਚਿਆਂ ਵਾਲੀ ਹਰੇਕ ਵੈਰਾਈਟੀ ਆ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਜਿਹੜੀਆਂ ਵੈਰਾਈਟੀਆਂ ਨੇ। ਤਾਂ ਇਹ ਵੀ ਬੜੀਆਂ ਸੋਹਣੀਆਂ ਤਸਵੀਰਾਂ ਨੇ ਜਿਹੜੀਆਂ ਬੱਚਿਆਂ ਨੂੰ ਬਹੁਤ ਪਸੰਦ ਆਉਣਗੀਆਂ ਇਹ ਚੀਜ਼ਾਂ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਵੱਡੇ ਨੌਜਵਾਨਾਂ ਵਾਸਤੇ ਜਾਂ ਬਜ਼ੁਰਗਾਂ ਵਾਸਤੇ ਸਾਈਕਲ, ਉਸ ਦੀਆਂ ਵੀ ਤਸਵੀਰਾਂ ਦੇਖ ਲਓ ਕਿ ਆ ਵੱਡੇ ਟਾਇਰਾਂ ਵਾਲੇ ਸਾਈਕਲ ਆ ਜਿਹੜੇ ਆਮ ਹੀ ਜਿਹੜੇ ਅੱਜ ਕੱਲ੍ਹ ਨੌਜਵਾਨਾਂ ਨੂੰ ਪਸੰਦ ਆਉਂਦੇ ਨੇ ਚਲਾਉਣ ਦੇ ਲਈ, ਤਾਂ ਉਹ ਬਹੁਤ ਘੈਂਟ ਘੈਂਟ ਇੱਥੇ ਸਾਈਕਲ ਨੇ। ਤੇ ਉਸ ਤੋਂ ਵੱਡੀ ਗੱਲ, ਜਿਹੜੀ ਗੱਲ ਵਾਰ-ਵਾਰ ਕਰਦੇ, ਆਫਰ ਬਹੁਤ ਵਧੀਆ, ਰੇਟ ਬਹੁਤ ਖਾਸ ਨੇ, ਰੇਟ ਬਹੁਤ ਖਾਸ ਨੇ। ਇੱਕ ਆਹ ਬਹੁਤ ਜਿਹੜੀ ਵੱਖਰੀ ਆਈਟਮ ਆ ਜਿਹੜਾ ਕਿ ਗੋਲਡਨ ਕਲਰ, ਜਿਹਨੂੰ 3 ਸ਼ੱਕਰ ਵੀ ਕਿਹਾ ਜਾਂਦਾ ਇਸ ਸਾਈਕਲ ਨੂੰ, ਤੇ ਇਹਦੇ ਵਿੱਚ ਜਿਹੜਾ ਗੋਲਡਨ ਕਲਰ ਆ, ਇਹ ਬਹੁਤ ਹੀ ਘੱਟ ਸ਼ਹਿਰਾਂ ਦੇ ਵਿੱਚ ਉਪਲਬਧ ਆ ਤੇ ਤੁਹਾਨੂੰ ਇਹ ਬਾਘੇ ਪੁਰਾਣੇ ਦੇ ਵਿੱਚ ਆ। ਇੱਧਰ ਨੂੰ ਤਸਵੀਰਾਂ ਦਿਖਾ ਦਿਓ, ਜਿੰਨੇ ਕਹੋਗੇ ਓਨੇ ਕਲਰ ਜਿਹੜੇ ਇਹ ਮਿਲ ਜਾਣਗੇ। ਇਹ ਵੱਖਰੀ ਆਈਟਮ ਆ, ਇਹ ਕਲਰ ਕਿਤੋਂ ਮਿਲਦਾ ਨਹੀਂ, ਪਰ ਇਹ ਕਲਰ ਇੱਥੇ ਤੁਹਾਨੂੰ ਜ਼ਰੂਰ ਮਿਲੂਗਾ। ਇਸ ਤੋਂ ਬਾਅਦ ਆ ਜਾਓ, ਬੱਚਿਆਂ ਵਾਲੀਆਂ ਸਾਈਕਲੀਆਂ ਵੀ ਆ ਗਈਆਂ, ਜਿਹੜੀਆਂ ਬਹੁਤ ਹੀ ਵਧੀਆ ਸਾਈਕਲੀਆਂ ਨੇ ਤੇ ਜਿਹੜਾ ਬੱਚਿਆਂ ਨੂੰ ਵਧੀਆ ਪਸੰਦ ਆਉਣਗੀਆਂ। ਤੇ ਖਾਸ ਜਿਹੜਾ ਇਹਨਾਂ ਦੇ ਵਿੱਚ ਇਹ ਆ ਕਿ ਬੱਚਿਆਂ ਦੀ ਇਹ 'ਚ ਸੇਫਟੀ ਦੀ ਹਰੇਕ ਚੀਜ਼ ਜਿਹੜੀ ਉਹ ਰੱਖੀ ਗਈ ਆ ਕਿ ਬੱਚੇ ਪੂਰੀ ਸੇਫਟੀ ਨਾਲ ਇਹਨੂੰ ਜਿਹੜਾ ਚਲਾ ਸਕਦੇ ਨੇ। ਆ ਦੇਖ ਲਓ, ਜਿੱਧਰ ਵੀ ਨਿਗਾਹ ਮਾਰੋਗੇ, ਪੂਰਾ ਜਿਹੜਾ ਸਟਾਕ, ਬਹੁਤ ਵੱਡਾ ਸਟਾਕ ਹੈ ਇੱਥੇ ਵੀ। ਇਹ ਨਹੀਂ ਵੀ ਇੱਕ ਦੋ ਚੀਜ਼ਾਂ ਤੋਂ ਬਾਅਦ ਜਿਹੜੀ ਕੋਈ ਆਪਾਂ ਕਹਿ ਦਿੰਦੇ ਆ ਕਿ ਵੀ ਚੀਜ਼ ਖਤਮ ਹੋ ਗਈ, ਪਰ ਖਤਮ ਵਾਲਾ ਨਹੀਂ ਕੰਮ, ਹਰੇਕ ਚੀਜ਼ ਤੁਹਾਨੂੰ ਇੱਥੇ ਮਿਲੂਗੀ, ਹਰੇਕ ਵੈਰਾਈਟੀ ਮਿਲੂਗੀ। ਆ ਬੱਚਿਆਂ ਵਾਲੀਆਂ ਦੇਖੋ ਸਾਈਕਲੀਆਂ, ਵੱਡੀਆਂ ਛੋਟੀਆਂ ਸਾਰੀਆਂ ਸਾਈਕਲੀਆਂ ਮਿਕਸ ਨੇ। ਤੇ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਉੱਪਰ ਦੀਆਂ ਦਿਖਾਈਆਂ। ਹੁਣ ਇਹਨਾਂ ਤੇ ਜਿਹੜੀ ਆਫਰ ਆ, ਰੇਟ ਆ, ਗਾਰੰਟੀ ਵਾਰੰਟੀ, ਉਹ ਸਾਰੀ ਗੱਲਬਾਤ ਆਪਾਂ ਥੱਲੇ ਸ਼ਾਪ ਦੇ ਮਾਲਕਾਂ ਨਾਲ ਕਰਦੇ ਹਾਂ। ਇਸ ਹੈਪੀ ਸਾਈਕਲ ਸਟੋਰ ਦੇ ਜਿਹੜੇ ਓਨਰ ਨੇ, ਉਹ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਅੰਕਲ ਜੀ, ਦਿਵਾਲੀ ਤੇ ਕੀ ਸਪੈਸ਼ਲ ਆਫਰ ਲਾਈ ਹੋਈ ਹੈ?
ਦਿਵਾਲੀ ਤੇ ਪੁੱਤਰ ਜੀ ਅਸੀਂ ਇੱਕ ਤਾਂ 500 ਰੁਪਏ ਸਾਈਕਲ ਸਸਤਾ ਕੀਤਾ ਜੀ।
ਜੀ।
ਇੱਕ ਨਾਲ ਉਹਦੇ ਅਸੀਂ ਗਿਫਟ ਫ੍ਰੀ ਕੀਤਾ ਜੀ ਅਸੀਂ।
ਜਿਹੜਾ ਸਾਈਕਲ 500 ਸਸਤਾ, ਸਾਰੇ ਸਾਈਕਲਾਂ ਮਗਰ ਹੀ ਆ ਜਾਂ ਜੇ ਮਤਲਬ ਰੇਂਜਰ ਸਾਈਕਲ ਜਾਂ ਜਿਹੜਾ ਇੱਕ ਸਿੰਪਲ ਸਾਈਕਲਾਂ ਦਾ ਉਹ ਤੇ?
ਨਹੀਂ, ਸਾਰੇ ਸਾਈਕਲ।
ਸਾਰਿਆਂ ਮਗਰ ਹੀ।
ਇੱਕ ਤਾਂ GST ਘਟ ਗਏ ਤੇ 200 ਰੁਪਏ ਸਾਈਕਲ।
ਜੀ।
150 ਤੋਂ 175 ਰੁਪਏ ਸਾਈਕਲ GST ਘਟਿਆ।
ਜੀ।
ਬਾਕੀ 500 ਰੁਪਏ ਜਿਹੜਾ ਹੋਰ ਘਟਾਇਆ ਤਾਂ ਕਿ ਹਾਂਜੀ ਹਾਂ, 500 ਰੁਪਏ ਸਾਈਕਲ ਹੋਰ ਸਸਤਾ ਕੀਤਾ ਜੀ।
500 ਹੋਰ ਸਸਤਾ। ਅੰਕਲ ਜੀ, ਜਿਹੜਾ ਕਾਰਾਂ ਦਾ, ਮੋਟਰਸਾਈਕਲਾਂ ਦਾ, ਬੱਚਿਆਂ ਵਾਲਿਆਂ ਦਾ ਤੁਸੀਂ ਕੰਮ ਸ਼ੁਰੂ ਕੀਤਾ, ਉਸ ਦਾ ਰੇਟ ਕਿੱਥੋਂ ਸ਼ੁਰੂ ਹੋ ਜਾਂਦਾ ਜੀ?
ਉਹਦਾ ਰੇਟ 3000 ਤੋਂ ਸ਼ੁਰੂ ਹੈ ਜੀ।
ਜੀ।
ਬਾਕੀ 3000, 7000, 8000, 12,000, 15,000 ਤੱਕ।
ਵੀ ਮਹਿੰਗੀ ਜਿੰਨੀ ਮਰਜ਼ੀ ਲੈ ਲਓ।
ਮਹਿੰਗੀ ਜਿੰਨੀ ਮਰਜ਼ੀ ਲੈ ਲਓ।
ਕੁਆਲਿਟੀ ਦਾ ਫਰਕ ਆ ਵੀ ਜਿੱਥੋਂ ਜੀ।
ਬਹੁਤ ਵਧੀਆ ਕੁਆਲਿਟੀ ਹੈ ਜੀ। ਬਹੁਤ ਵਧੀਆ ਕੰਪਨੀ ਦਾ ਮਾਲ ਵੇਚੀਦਾ ਜੀ। ਤੇ ਸਾਰੀ ਸਾਡੇ ਕੋਲ ਸਰਵਿਸ ਸਾਰੀ ਸਾਡੇ ਕੋਲ ਇੱਥੇ ਅਵੇਲੇਬਲ ਹੈ ਸਾਡੇ ਕੋਲ।
ਉਹੀ ਅੰਕਲ ਜੀ ਮੈਂ ਗੱਲ ਕਰਨ ਲੱਗਾ ਸੀ, ਜਦੋਂ ਚੀਜ਼ ਲੈ ਜਾਂਦਾ ਅਗਲਾ, ਰਿਪੇਅਰ ਦਾ ਬਹੁਤ ਫਰਕ ਪੈਂਦਾ ਵੀ ਰਿਪੇਅਰ ਜਿਵੇਂ ਇਲੈਕਟ੍ਰੋਨਿਕ ਦੀ ਕਿਤੇ ਘੱਟ ਕਰਦੇ ਆ, ਆਪਣੇ ਕੋਲ ਉਹ ਬੰਦੇ ਵੀ ਹੈਗੇ ਜੀ?
ਬਹੁਤ, ਆਪਣੇ ਕੋਲ ਸਾਰੇ ਮਕੈਨਿਕ ਰਿਪੇਅਰ ਦੀ ਇਹਦੇ ਵਿੱਚ ਜੀ।
ਜੀ।
ਖਾਸ ਤੌਰ ਤੇ ਸਾਡਾ ਬੱਚਾ ਸਿੱਖ ਕੇ ਆਇਆ ਖਾਸ ਇਸੇ ਕੰਮ ਵਾਸਤੇ ਜੀ।
ਜੀ। ਰਿਪੇਅਰ ਵਗੈਰਾ ਸਾਰੀ ਇੱਥੇ ਹੀ ਹੋਊ।
ਕਾਰਾਂ ਜੀਪਾਂ ਦਾ ਸਾਰਾ, ਹਾਂ, ਸਾਰੀ ਰਿਪੇਅਰ ਇੱਥੇ ਹੋਊਗੀ। ਹੋਰ ਵੀ ਜੇ ਕਿਸੇ ਸੱਜਣ ਭਰਾ ਦਾ ਕਿਸੇ ਦਾ ਵੀ ਖਰਾਬ ਚੀਜ਼ ਆ, ਉਹ ਵੀ ਅਸੀਂ ਸਹੀ ਕਰਕੇ ਦੇਵਾਂਗੇ ਅਸੀਂ।
ਜੇ ਵੱਡੇ ਸ਼ਹਿਰਾਂ ਨਾਲ ਕੋਈ ਰੇਟ ਦਾ ਵੀ ਫਰਕ ਮਿਲੂਗਾ, ਘੱਟ ਮਿਲੂਗਾ ਉਦੋਂ?
ਜ਼ਰੂਰ ਦੇਵਾਂਗੇ, ਜੇ ਦੇਵਾਂਗੇ ਸਸਤੀ ਦੇਵਾਂਗੇ ਤਾਂ ਹੀ ਵਿਕੂਗੀ ਜੀ ਇਹ।
ਜੀ।
ਘੱਟੋ ਘੱਟ ਹੀ 500 ਤੋਂ 700 ਰੁਪਏ ਘੱਟ ਤੋਂ ਘੱਟ ਦੇਵਾਂਗੇ ਅਸੀਂ ਵੱਡੇ ਸ਼ਹਿਰ ਨਾਲੋਂ ਜੀ।
ਵੱਡੇ ਸ਼ਹਿਰਾਂ ਨਾਲੋਂ। ਜੀ। 500 ਤੋਂ 700 ਜਿਹੜਾ ਰੇਟ ਹੀ ਘੱਟ ਹੋਊਗਾ ਤੇ ਜਿਹੜਾ ਤੁਹਾਡਾ ਤੇਲ ਖਰਚਾ ਵੀ ਬਚੂਗਾ ਤੇ ਬਾਕੀ ਜਿਹੜਾ ਰਿਪੇਅਰ ਕਰਾਉਣ ਦੇ ਲਈ ਦੁਬਾਰਾ ਉੱਥੇ ਨਹੀਂ ਜਾਣਾ ਪਊ, ਤੁਹਾਨੂੰ ਇੱਥੇ ਜਿਹੜੀ ਰਿਪੇਅਰ ਮਿਲੂਗੀ। ਤਾਂ ਦੂਜੇ ਪਾਸੇ ਜਿਹੜੇ ਗਿਫਟਾਂ ਦੀਆਂ ਤਸਵੀਰਾਂ ਦਿਖਾ ਦਿੰਦੇ, ਜਿਹੜੇ ਗਿਫਟ ਤੁਹਾਨੂੰ ਹਰੇਕ ਜਿਹੜੀ ਚੀਜ਼ ਦੇ ਨਾਲ 5000 ਤੋਂ ਉੱਪਰ ਦਾ ਕੋਈ ਸਾਈਕਲ ਲਓਗੇ ਤਾਂ ਉਸ ਦੇ ਨਾਲ ਜਿਹੜੇ ਗਿਫਟ ਤੁਹਾਨੂੰ ਦਿੱਤੇ ਜਾਣਗੇ। ਤੇ ਜਿਹੜੀ ਵੱਡੀ ਗੱਲ ਦੁਬਾਰਾ ਮੈਂ ਵਾਰ-ਵਾਰ ਤੀਜੀ ਚੌਥੀ ਵਾਰ ਕਹਿਤੀ ਕਿ ਜਿਹੜੀਆਂ ਇਹ ਇਲੈਕਟ੍ਰੋਨਿਕ ਬਾਈਕ ਨੇ ਬੱਚਿਆਂ ਦੀਆਂ ਤੇ ਕਾਰਾਂ ਨੇ, ਇਹ ਤੁਹਾਨੂੰ ਇੱਥੇ ਮਿਲਣਗੇ ਤੇ ਇੱਥੇ ਹੀ ਰਿਪੇਅਰ ਹੋਊਗੀ ਤੇ ਜਿਹੜਾ ਵੱਡੇ ਸ਼ਹਿਰਾਂ ਨਾਲੋਂ ਰੇਟ ਵੀ ਬਹੁਤ ਘੱਟ ਮਿਲੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਓ, ਜੇ ਵੀਡੀਓ ਸ਼ੇਅਰ ਕਰਕੇ ਆਉਂਗੇ ਤਾਂ ਹੋਰ ਮਾਨਤਾਨ ਜ਼ਰੂਰ ਹੋ ਜਾਊਗਾ, ਮੈਂ ਆਪਦੇ ਵੱਲੋਂ ਹੀ ਕਹਿ ਰਿਹਾ।
ਉਹਨੂੰ ਗਿਫਟ ਫ੍ਰੀ ਦੇਵਾਂਗੇ ਇੱਕ, ਉਹਨੂੰ ਗਿਫਟ ਫ੍ਰੀ ਦੇਵਾਂਗੇ ਇੱਕ।
ਜੀ। ਵੀਡੀਓ ਸ਼ੇਅਰ ਕਰ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਇੱਕ ਗਿਫਟ ਫ੍ਰੀ ਦਿੱਤਾ ਜਾਊਗਾ, ਕੋਈ ਵੀ ਚੀਜ਼ ਲਊਗਾ ਭਲਾ 5000 ਦਾ ਸਾਡੀ ਉਹਨੂੰ ਵੀ ਗਿਫਟ ਦਵਾ ਦਾਂਗੇ, ਕਿਉਂਕਿ ਅੰਕਲ ਜੀ ਨੇ ਜਦੋਂ ਕਹਿ ਹੀ ਦਿੱਤਾ ਵੀ ਤੁਸੀਂ ਬੋਲਤਾ ਤਾਂ ਆਪਾਂ ਬੋਲਤਾ, ਤੇ ਆਪਾਂ ਤੁਹਾਨੂੰ ਉਹ ਜ਼ਰੂਰ ਜਿਹੜਾ ਇੱਕ ਗਿਫਟ ਫ੍ਰੀ ਦਵਾਵਾਂਗੇ।
ਜੀ ਬਿਲਕੁਲ।
ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਇਹ ਸ਼ਾਪ ਤੇ ਆ ਜਾਓ। ਤੁਹਾਨੂੰ ਐਡਰੈਸ ਦੱਸ ਦਿੰਨੇ ਆ, ਬਾਘਾ ਪੁਰਾਣਾ ਦੇ ਚੰਨੂ ਵਾਲਾ ਰੋਡ ਦੇ ਉੱਪਰ ਹੈਪੀ ਸਾਈਕਲ ਸਟੋਰ ਆ ਤੇ ਉੱਥੇ ਹੀ ਤੁਹਾਨੂੰ ਇਹ ਹਰੇਕ ਚੀਜ਼ ਮਿਲੂਗੀ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਹੋਈ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ ਇੱਥੇ।